ਇਕੱਤੀ ਮਈ ਤੱਕ ਇਹਨਾਂ ਚਾਰ ਰਾਸ਼ੀਆਂ ਤੇ ਹੋਵੇਗੀ ਧਨ ਦੀ ਬਾਰਿਸ਼। ਦੋਸਤੋ, ਇਸ ਵੀਡੀਓ 'ਚ ਅਸੀਂ ਤੁਹਾਨੂੰ ਉਹਨਾਂ ਰਾਸ਼ੀਆਂ ਬਾਰੇ ਦੱਸਣ ਵਾਲੇ ਹਾਂ ਜਿਨ੍ਹਾਂ ਲਈ ਇਕੱਤੀ ਮਈ ਤੱਕ ਬਹੁਤ ਹੀ ਸ਼ੁਭ ਯੋਗ ਬਣ ਰਹੇ ਹਨ। ਸ਼ੁੱਕਰ ਆਪਣੀ ਉੱਚ ਰਾਸ਼ੀ 'ਚ ਇਕੱਤੀ ਮਈ ਤੱਕ ਰਹੇਗਾ। ਇਸ ਨਾਲ ਕਈ ਰਾਸ਼ੀਆਂ ਨੂੰ ਚੰਗਾ ਲਾਭ ਹੋਵੇਗਾ, ਉਹਨਾਂ ਦੇ ਅਟਕੇ ਹੋਏ ਕੰਮ ਪੂਰੇ ਹੋਣਗੇ। ਤਾਂ ਦੋਸਤੋ, ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਤੇ ਇਸ ਨੂੰ ਬਿਲਕੁਲ ਵੀ ਸਕਿਪ ਨਾ ਕਰਨਾ। ਦੋਸਤੋ, ਵੈਦਿਕ jyotish Shastra ਵਿੱਚ ਸ਼ੁੱਕਰ ਨੂੰ ਮਾਂ ਲਕਸ਼ਮੀ ਦਾ ਕਾਰਕ ਵੀ ਮੰਨਿਆ ਜਾਂਦਾ ਹੈ। ਇਹ ਗ੍ਰਹਿ ਲੋਕਾਂ ਦੀ ਜ਼ਿੰਦਗੀ ਵਿੱਚ ਧਨ ਤੇ ਖੁਸ਼ਹਾਲੀ ਲਿਆਉਣ 'ਚ ਮਦਦ ਕਰਦਾ ਹੈ। ਵਿਆਹੁਤਾ ਜੀਵਨ ਨੂੰ ਖੁਸ਼ਹਾਲ ਬਣਾਉਂਦਾ ਹੈ ਤੇ ਸਫਲਤਾ ਦੇ ਦਰਵਾਜ਼ੇ ਖੋਲ੍ਹਦਾ ਹੈ। ਮਈ ਦਾ ਮਹੀਨਾ ਕਈ ਰਾਸ਼ੀਆਂ ਲਈ ਸ਼ੁਭ ਰਹੇਗਾ। ਹਰ ਗ੍ਰਹਿ ਇੱਕ ਨਿਰਧਾਰਿਤ ਸਮੇਂ ਤੇ ਇੱਕ ਰਾਸ਼ੀ ਤੋਂ ਨਿਕਲ ਕੇ ਦੂਜੀ ਰਾਸ਼ੀ ਵਿੱਚ ਗੋਚਰ ਕਰਦਾ ਹੈ। ਰਾਖਸ਼ਾਂ ਦੇ ਗੁਰੂ ਸ਼ੁੱਕਰ ਪੱਚੀ ਤੋਂ ਜ਼ਿਆਦਾ ਦਿਨਾਂ ਵਿੱਚ ਰਾਸ਼ੀ ਪਰਿਵਰਤਨ ਕਰਦੇ ਹਨ। ਫਿਲਹਾਲ ਉਹ ਮੀਨ ਰਾਸ਼ੀ ਵਿੱਚ ਬਿਰਾਜਮਾਨ ਹਨ। ਉਸ ਤੋਂ ਬਾਅਦ ਇਕੱਤੀ ਮਈ ਨੂੰ ਮੇਸ਼ ਰਾਸ਼ੀ ਵਿੱਚ ਪ੍ਰਵੇਸ਼ ਕਰਨਗੇ। ਉਦੋਂ ਤੱਕ ਮੀਨ ਵਿੱਚ ਹੀ ਰਹਿਣਗੇ। ਕੁਝ ਰਾਸ਼ੀਆਂ ਲਈ ਇਹ ਸਮਾਂ ਕਿਸੇ ਵਰਦਾਨ ਤੋਂ ਘੱਟ ਨਹੀਂ ਹੋ ਰਹਿਣ ਵਾਲਾ। ਉਹਨਾਂ ਦੇ ਕਰੀਅਰ ਤੇ ਬਿਜ਼ਨਸ ਵਿੱਚ ਖੂਬ ਲਾਭ ਹੋਵੇਗਾ। ਤਾਂ ਆਓ ਜਾਣਦੇ ਹਾਂ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਕਿੰਨਾਂ ਰਾਸ਼ੀਆਂ ਲਈ ਲੱਕੀ ਸਾਬਿਤ ਹੋ ਸਕਦਾ ਹੈ। ਪਰ ਇਹ ਜਾਣਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਨੰਬਰ ਇੱਕ, ਮੀਨ ਰਾਸ਼ੀ। ਦੋਸਤੋ, ਮੀਨ ਰਾਸ਼ੀ ਵਾਲਿਆਂ ਲਈ ਇਹ ਸਮਾਂ ਬਹੁਤ ਹੀ ਸ਼ਾਨਦਾਰ ਤੇ ਖੁਸ਼ੀਆਂ ਭਰਿਆ ਹੋਣ ਵਾਲਾ ਹੈ। ਬਿਜ਼ਨਸ ਵਿੱਚ ਤਰੱਕੀ ਹੋਵੇਗੀ ਤੇ ਨਵੇਂ ਮੌਕੇ ਮਿਲਣਗੇ। ਜੋ ਲੋਕ ਵਪਾਰ ਵਿੱਚ ਹੱਥ ਅਜ਼ਮਾ ਰਹੇ ਹਨ, ਉਹਨਾਂ ਦੇ ਲਈ ਇਹ ਸਮਾਂ ਕਿਸੇ ਖੁਸ਼ਖਬਰੀ ਤੋਂ ਘੱਟ ਨਹੀਂ ਹੋਵੇਗਾ। ਆਖਰਕਾਰ ਸਥਿਤੀ ਇੰਨੀ ਮਜ਼ਬੂਤ ਹੋ ਜਾਵੇਗੀ ਕਿ ਤੁਸੀਂ ਖੁਦ ਨੂੰ ਮਾਲਾਮਾਲ ਮਹਿਸੂਸ ਕਰੋਗੇ। ਪੈਸੇ ਦੀ ਕੋਈ ਕਮੀ ਨਹੀਂ ਰਹੇਗੀ ਤੇ ਕਰੋੜਪਤੀ ਬਣਨ ਦਾ ਸੁਪਨਾ ਵੀ ਸਾਕਾਰ ਹੋ ਸਕਦਾ ਹੈ। ਬਸ ਮਿਹਨਤ ਕਰਦੇ ਰਹੋ। ਪਤੀ ਪਤਨੀ ਵਿੱਚ ਪਿਆਰ ਤੇ ਸਮਝਦਾਰੀ ਵਧੇਗੀ। ਇੱਕ ਦੂਜੇ ਦਾ ਸਾਥ ਹੋਰ ਵੀ ਮਜ਼ਬੂਤ ਹੋਵੇਗਾ। ਜੋ ਲੋਕ ਪ੍ਰੇਮ ਸੰਬੰਧ ਵਿੱਚ ਹਨ, ਉਹਨਾਂ ਲਈ ਵੀ ਖੁਸ਼ੀਆਂ ਹੀ ਖੁਸ਼ੀਆਂ ਆਉਣ ਵਾਲੀਆਂ ਹਨ। ਵਿਆਹ ਦੇ ਯੋਗ ਬਣ ਸਕਦੇ ਹਨ। ਸਮਾਜ ਵਿੱਚ ਤੁਹਾਡਾ ਮਾਨ ਸਨਮਾਨ ਵਧੇਗਾ ਤੇ ਲੋਕ ਤੁਹਾਡੀ ਤਾਰੀਫ ਕਰਦੇ ਨਹੀਂ ਥੱਕਣਗੇ। ਕਿਸਮਤ ਪੂਰੀ ਤਰ੍ਹਾਂ ਤੁਹਾਡਾ ਸਾਥ ਦੇਵੇਗੀ। ਹਰ ਕੰਮ ਵਿੱਚ ਸਫਲਤਾ ਮਿਲਣ ਦੇ ਯੋਗ ਹਨ। ਨੰਬਰ ਦੋ, ਵ੍ਰਿਸ਼ਭ ਰਾਸ਼ੀ। ਦੋਸਤੋ, ਵ੍ਰਿਸ਼ਭ ਰਾਸ਼ੀ ਵਾਲਿਆਂ ਲਈ ਇਹ ਸਮਾਂ ਬਹੁਤ ਹੀ ਸੁਨਹਿਰਾ ਤੇ ਸ਼ੁਭ ਰਹਿਣ ਵਾਲਾ ਹੈ। ਸਭ ਤੋਂ ਪਹਿਲਾਂ ਕਿਸਮਤ ਦੀ ਗੱਲ ਕਰੀਏ ਤਾਂ ਇਸ ਸਮੇਂ ਕਿਸਮਤ ਤੁਹਾਡਾ ਪੂਰਾ ਸਾਥ ਦੇਵੇਗੀ ਤੇ ਕੰਮ ਪਹਿਲਾਂ ਅਟਕ ਰਹੇ ਹਨ, ਹੁਣ ਉਹ ਆਸਾਨੀ ਨਾਲ ਪੂਰੇ ਹੋਣਗੇ। ਧਨ ਵਿੱਚ ਵਾਧਾ ਹੋਵੇਗਾ ਤੇ ਤੁਹਾਡੀ ਆਮਦਨੀ ਜ਼ਬਰਦਸਤ ਵਧੇਗੀ। ਨੌਕਰੀ ਪੇਸ਼ਾ ਲੋਕਾਂ ਨੂੰ ਪ੍ਰਮੋਸ਼ਨ ਤੇ ਖੁਸ਼ਖਬਰੀ ਮਿਲ ਸਕਦੀ ਹੈ।
ਜਿਨ੍ਹਾਂ ਦਾ ਪੈਸਾ ਕਿਤੇ ਅਟਕਿਆ ਹੋਇਆ ਹੈ, ਉਹਨਾਂ ਨੂੰ ਅਚਾਨਕ ਉਹ ਪੈਸਾ ਵਾਪਸ ਮਿਲ ਸਕਦਾ ਹੈ। ਇਹ ਪੈਸਾ ਤੁਹਾਨੂੰ ਮਾਲਾ ਮਾਲ ਬਣਾ ਸਕਦਾ ਹੈ ਤੇ ਤੁਹਾਡੀ ਆਰਥਿਕ ਸਥਿਤੀ ਨੂੰ ਹੋਰ ਮਜ਼ਬੂਤ ਕਰੇਗਾ। ਬਿਜਨਸ ਕਰਨ ਵਾਲਿਆਂ ਲਈ ਇਹ ਸਮਾਂ ਬਹੁਤ ਫਾਇਦੇਮੰਦ ਹੈ। ਨਵਾਂ ਕੰਟਰੈਕਟ ਮਿਲ ਸਕਦਾ ਹੈ, ਗ੍ਰਾਹਕ ਵੱਧ ਸਕਦੇ ਹਨ ਤੇ ਲਾਭ ਵਿੱਚ ਚੰਗਾ ਵਾਧਾ ਹੋਵੇਗਾ। ਜੇਕਰ ਤੁਸੀਂ ਨਿਵੇਸ਼ ਕਰਨ ਦਾ ਸੋਚ ਰਹੇ ਹੋ ਤਾਂ ਇਹ ਸਮਾਂ ਤੁਹਾਡੇ ਲਈ ਬੇਹੱਦ ਸ਼ੁਭ ਹੈ। ਕੀਤਾ ਗਿਆ ਨਿਵੇਸ਼ ਅੱਗੇ ਚੱਲ ਕੇ ਕਰੋੜਪਤੀ ਬਣਾ ਸਕਦਾ ਹੈ। ਨੰਬਰ ਤਿੰਨ, ਸਿੰਘ ਰਾਸ਼ੀ। ਇਸ ਰਾਸ਼ੀ ਦੇ ਜਾਤਕਾਂ ਲਈ ਇਹ ਸਮਾਂ ਬਹੁਤ ਹੀ ਲਾਜਵਾਬ ਤੇ ਖੁਸ਼ੀਆਂ ਭਰਿਆ ਰਹਿਣ ਵਾਲਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਸਮੇਂ ਸ਼ੁੱਕਰ ਗ੍ਰਹਿ ਨਵਮ ਭਾਵ ਕਿਸਮਤ ਦੀ ਜਗ੍ਹਾ ਤੇ ਬਿਰਾਜਮਾਨ ਹਨ ਤੇ ਇਹ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਉਣ ਵਾਲਾ ਹੈ। ਜਿਸ ਕੰਮ ਲਈ ਤੁਸੀਂ ਲੰਬੇ ਸਮੇਂ ਤੋਂ ਮਿਹਨਤ ਕਰ ਰਹੇ ਸੀ, ਹੁਣ ਉਸ ਵਿੱਚ ਸਫਲਤਾ ਮਿਲਣ ਦੀ ਪੂਰੀ ਸੰਭਾਵਨਾ ਹੈ। ਤੁਹਾਡੀ ਹਰ ਕੋਸ਼ਿਸ਼ ਰੰਗ ਲਿਆਵੇਗੀ ਤੇ ਤੁਹਾਨੂੰ ਢੇਰ ਸਾਰਾ ਸਨਮਾਨ ਤੇ ਲਾਭ ਮਿਲੇਗਾ। ਖਾਸ ਤੌਰ ਤੇ ਜੋ ਲੋਕ ਮੀਡੀਆ, ਪੱਤਰਕਾਰੀ ਜਾਂ ਕਲਾ ਦੇ ਖੇਤਰ ਵਿੱਚ ਜੁੜੇ ਹਨ, ਉਹਨਾਂ ਲਈ ਤਾਂ ਇਹ ਸਮਾਂ ਕਿਸੇ ਖੁਸ਼ਖਬਰੀ ਤੋਂ ਘੱਟ ਨਹੀਂ ਹੈ। ਨਾਮ, ਸ਼ੋਹਰਤ ਤੇ ਪੈਸਾ ਸਭ ਕੁਝ ਮਿਲਣ ਦੇ ਯੋਗ ਹਨ। ਜੋ ਲੋਕ ਕੰਮ ਦੇ ਸਿਲਸਿਲੇ ਵਿੱਚ ਲੰਮੀ ਦੂਰੀ ਦੀ ਯਾਤਰਾ ਕਰਨਗੇ, ਉਹਨਾਂ ਨੂੰ ਵੀ ਚੰਗਾ ਫਾਇਦਾ ਤੇ ਮੁਨਾਫਾ ਹੋ ਸਕਦਾ ਹੈ। ਬਿਜਨਸ ਕਰਨ ਵਾਲਿਆਂ ਲਈ ਇਹ ਸਮਾਂ ਬਹੁਤ ਹੀ ਲਾਭਦਾਇਕ ਰਹੇਗਾ। ਵਪਾਰ ਵਿੱਚ ਚੰਗੀ ਕਮਾਈ ਹੋਵੇਗੀ ਤੇ ਤੁਸੀਂ ਖੁਦ ਨੂੰ ਮਾਲਾ ਮਾਲ ਮਹਿਸੂਸ ਕਰੋਗੇ। ਜੇਕਰ ਤੁਸੀਂ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਇਸ ਸਮੇਂ ਕੀਤਾ ਗਿਆ ਨਿਵੇਸ਼ ਭਵਿੱਖ ਵਿੱਚ ਤੁਹਾਨੂੰ ਵੱਡਾ ਰਿਟਰਨ ਦਵਾ ਸਕਦਾ ਹੈ। ਕਿਹਾ ਜਾਂਦਾ ਹੈ ਕਿ ਕਰੋੜਪਤੀ ਬਣਨ ਦਾ ਰਸਤਾ ਹੁਣ ਜ਼ਿਆਦਾ ਦੂਰ ਨਹੀਂ ਹੈ। ਪਰਿਵਾਰ ਦੇ ਨਾਲ ਸੰਬੰਧ ਹੋਰ ਵੀ ਮਜ਼ਬੂਤ ਹੋਣਗੇ, ਨਾਲ ਹੀ ਨਾਲ ਸਿਹਤ ਵੀ ਬਿਹਤਰ ਹੋਵੇਗੀ। ਨੰਬਰ ਚਾਰ, ਕਰਕ ਰਾਸ਼ੀ। ਕਰਕ ਰਾਸ਼ੀ ਦੇ ਜਾਤਕਾਂ ਲਈ ਸ਼ੁੱਕਰ ਕਿਸਮਤ ਦੇ ਦਰਵਾਜ਼ੇ ਖੋਲ੍ਹੇਗਾ। ਘਰ ਵਿੱਚ ਕੋਈ ਸ਼ੁਭ ਕੰਮ ਹੋ ਸਕਦਾ ਹੈ। ਇਸ ਰਾਸ਼ੀ ਦੇ ਲੋਕਾਂ ਦੇ ਲਈ ਸ਼ੁੱਕਰ ਦਾ ਗੋਚਰ ਬਹੁਤ ਹੀ ਸ਼ੁਭ ਤੇ ਫਲਦਾਈ ਰਹਿਣ ਵਾਲਾ ਹੈ। ਸ਼ੁੱਕਰ ਦਾ ਗੋਚਰ ਕਰਕ ਰਾਸ਼ੀ ਵਾਲਿਆਂ ਲਈ ਢੇਰ ਸਾਰੀਆਂ ਖੁਸ਼ਖਬਰੀਆਂ ਨਾਲ ਭਰਿਆ ਰਹੇਗਾ। ਇਸ ਸਮੇਂ ਦਾ ਹਰ ਪਲ ਤੁਹਾਨੂੰ ਮਾਲਾ ਮਾਲ ਬਣਾ ਸਕਦਾ ਹੈ ਤੇ ਜ਼ਿੰਦਗੀ ਵਿੱਚ ਖੁਸ਼ੀਆਂ ਭਰ ਦੇਵੇਗਾ। ਤੁਹਾਨੂੰ ਕਿਸੇ ਇਹੋ ਜਿਹੇ ਸਰੋਤ ਤੋਂ ਧਨ ਲਾਭ ਹੋ ਸਕਦਾ ਹੈ ਜਿਸ ਦੀ ਤੁਸੀਂ ਕਦੇ ਕਲਪਨਾ ਵੀ ਨਹੀਂ ਕੀਤੀ ਹੋਵੇਗੀ। ਇਹ ਲਾਭ ਤੁਹਾਡੀ ਆਰਥਿਕ ਸਥਿਤੀ ਨੂੰ ਹੋਰ ਮਜ਼ਬੂਤ ਬਣਾ ਦੇਵੇਗਾ ਤੇ ਤੁਹਾਡੇ ਲਈ ਕਰੋੜਪਤੀ ਬਣਨ ਦੀ ਦਿਸ਼ਾ ਵਿੱਚ ਪਹਿਲਾ ਕਦਮ ਹੋਵੇਗਾ। ਤੁਹਾਡਾ ਮਨ ਕਿਸੇ ਧਾਰਮਿਕ ਯਾਤਰਾ ਤੇ ਜਾਣ ਦਾ ਕਰੇਗਾ ਤੇ ਇਹ ਯਾਤਰਾ ਤੁਹਾਨੂੰ ਮਾਨਸਿਕ ਸ਼ਾਂਤੀ ਤੇ ਆਤਮਿਕ ਸ਼ਕਤੀ ਦੇਵੇਗੀ। ਘਰ ਪਰਿਵਾਰ ਵਿੱਚ ਸ਼ਾਂਤੀ ਤੇ ਪ੍ਰੇਮ ਦਾ ਵਾਤਾਵਰਨ ਰਹੇਗਾ। ਘਰ ਵਾਲਿਆਂ ਦੇ ਨਾਲ ਸਮੇਂ ਬਿਤਾਉਣਾ ਤੁਹਾਡੇ ਲਈ ਸਕੂਨ ਭਰਿਆ ਰਹੇਗਾ। ਜ਼ਮੀਨ ਜਾਂ ਮਕਾਨ ਨਾਲ ਜੁੜਿਆ ਕੋਈ ਵੀ ਵੱਡਾ ਕੰਮ ਸਫਲਤਾ ਨਾਲ ਹੀ ਪੂਰਾ ਹੋ ਸਕਦਾ ਹੈ। ਨਾਲ ਹੀ ਨਵਾਂ ਵਹੀਕਲ ਖਰੀਦਣ ਦਾ ਯੋਗ ਵੀ ਬਣ ਸਕਦਾ ਹੈ। ਵਪਾਰ ਨਾਲ ਜੁੜੇ ਜਾਤਕਾਂ ਲਈ ਇਹ ਲਾਭਦਾਇਕ ਸੌਦੇ ਵਾਲਾ ਰਹੇਗਾ। ਨਾਲ ਹੀ ਸਮਾਜ ਵਿੱਚ ਤੁਹਾਨੂੰ ਸਨਮਾਨ ਮਿਲੇਗਾ।
ਤਾਂ ਦੋਸਤੋ, ਇਹ ਸਨ ਉਹ ਚਾਰ ਕਿਸਮਤ ਵਾਲੀਆਂ ਰਾਸ਼ੀਆਂ ਜਿਨ੍ਹਾਂ ਤੇ ਇਕੱਤੀ ਮਈ ਤੱਕ ਸ਼ੁੱਕਰ ਦੇਵ ਦੀ ਖਾਸ ਕਿਰਪਾ ਰਹਿਣ ਵਾਲੀ ਹੈ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਕਮੈਂਟ ਬਾਕਸ ਵਿੱਚ ਸੱਚੇ ਦਿਲ ਨਾਲ ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ। ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਦੋਸਤੋ, ਇਹ ਤਮਾਮ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਆਧਾਰ ਤੇ ਹੀ ਅਜ਼ਮਾਓ। ਵੀਡੀਓ ਦਾ ਉਦੇਸ਼ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।